ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਪੇਜ ਦੇ ਉੱਤੇ। ਅੱਜ ਤੁਹਾਨੂੰ ਆਪਣੇ ਸ਼ੋਰੂਮ ਤੇ ਟਰੈਕਟਰ ਦਿਖਾਉਣ ਲੱਗੇ ਹਾਂ ਜੀ, ਪੰਜਾਬ ਟਰੈਕਟਰ ਸੇਲ ਪਰਚੇਜ ਤੇ। ਆਹ ਆਪਣੇ ਮੋਬਾਈਲ ਨੰਬਰ ਹੈ ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ ਨੜਿਨਵੇਂ ਇਕਵੰਜਾ ਤੇਈ ਨੌ ਤਿਰਾਨਵੇਂ। ਇਹ ਤਲਵੰਡੀ ਸਾਬੋ, ਗੁਰੂ ਰਵਿਦਾਸ ਚੌਂਕ, ਜ਼ਿਲ੍ਹਾ ਬਠਿੰਡਾ ਤੇ ਆ ਗਿਆ ਜੀ ਆਪਣਾ ਸ਼ੋਰੂਮ ਪੰਜਾਬ ਟਰੈਕਟਰ ਦੇ ਨਾਂ ਤੇ। ਪਹਿਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਦੋ ਹਜ਼ਾਰ ਪੰਦਰਾਂ ਮਾਡਲ ਹੈ ਤੇ ਟਰੈਕਟਰ ਦੀ ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਟਰੈਕਟਰ ਪੂਰਾ ਵਧੀਆ ਹੈਗਾ। ਸ਼ੋਅ ਇਹਦੀ ਹਜੇ ਤੱਕ ਲਾਉਣ ਵਾਲੀ ਹੈ, ਕੱਲ੍ਹ ਹੀ ਲਿਆਂਦਾ ਹੈਗਾ। ਤੇ ਟਰੈਕਟਰ ਦੇ ਟਾਇਰ ਅਗਲੇ ਅੱਸੀ ਪੈਸੇ ਹੋਣਗੇ ਜੀ, ਪਿਛਲੇ ਟਾਇਰ ਜਮਾ ਨਵੇਂ ਜੇ ਕੇ ਸੋਨਾ ਨੰਬਰ ਇੱਕ ਚੌਦਾਂ ਨੌ ਅਠਾਈ ਦੇ, ਚੌਦਾਂ ਨੌ ਅਠਾਈ ਵੀ ਹਜੇ ਤੱਕ ਟਾਇਰਾਂ ਤੋਂ ਲੱਥਿਆ ਨਹੀਂ ਗਾ, ਜਮਾ ਨਵੇਂ ਟਾਇਰ ਹੈ, ਬਿੱਲ ਵੀ ਮਿਲ ਜੂਗਾ। ਕੰਡੀਸ਼ਨ ਤੁਸੀਂ ਟਰੈਕਟਰ ਦੀ ਚੈੱਕ ਕਰ ਲਓ, ਟਰੈਕਟਰ ਪੂਰਾ ਸਾਫ਼ ਹੈਗਾ। ਇਸ ਤੋਂ ਬਾਅਦ ਫੇਰ ਸੋਨਾਲੀਕਾ ਆ ਗਿਆ ਜੀ ਸੱਤ ਸੌ ਪੰਜਾਹ, ਦੋ ਹਜ਼ਾਰ ਤੇਰਾਂ ਮਾਡਲ। ਟਰੈਕਟਰ ਦੇ ਟਾਇਰ ਹੈਗੇ ਜੀ ਪਚੱਤਰ ਪੈਸੇ ਚੌਦਾਂ ਨੌ ਅਠਾਈ ਦੇ ਤੇ ਟਰੈਕਟਰ ਇਹ ਵੀ ਪੂਰਾ ਸਾਫ਼ ਹੈ। ਇਹ ਮਾਡਲ ਦੋ ਹਜ਼ਾਰ ਤੇਰਾਂ ਦਾ, ਇਹਦਾ ਰੇਟ ਹੈਗਾ ਜੀ ਤਿੰਨ ਲੱਖ ਪਚਾਨਵੇਂ ਹਜ਼ਾਰ ਰੁਪਇਆ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, power steering power steering double distributor ਹੈ ਵੀ ਤੇ ਟਰੈਕਟਰ ਇਹ ਵੀ ਪੂਰਾ ਸਾਫ਼। ਇਸ ਤੋਂ ਬਾਅਦ ਫਿਰ ਆ ਗਿਆ ਜੀ ਸੋਨਾਲੀਕਾ ਸਿਕੰਦਰ, ਦੋ ਹਜ਼ਾਰ ਇੱਕੀ ਮਾਡਲ। ਟਰੈਕਟਰ ਦਾ ਰੇਟ ਹੈਗਾ ਜੀ ਛੇ ਲੱਖ ਪੰਦਰਾਂ ਹਜ਼ਾਰ ਰੁਪਈਆ। ਟੌਪ ਵਾਲਾ ਮਾਡਲ ਹੈ ਵੀ। ਟਰੈਕਟਰ ਦੇ ਟਾਇਰ ਨੱਬੇ ਪਚਾਨਵੇਂ ਪੈਸੇ ਐਮ ਆਰ ਐਫ ਦੇ, ਚੌਦਾਂ ਨੌ ਅਠਾਈ ਦੇ ਐਮ ਆਰ ਐਫ ਸ਼ਕਤੀ ਲਾਈਫ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਜਮਾਂ ਨਵਾਂ ਟਰੈਕਟਰ ਹੈ, ਸ਼ੀਸ਼ੇ ਵਰਗਾ, ਟੂ ਸਪੀਡ, ਪਚਵੰਜਾ ਕੈਟੇਗਰੀ ਦੇ ਵਿੱਚ ਸਿਕੰਦਰ ਵਾਲਾ ਮਾਡਲ ਹੈ। ਇਸ ਤੋਂ ਬਾਅਦ ਫਿਰ ਆਪਣੇ ਕੋਲ ਆ ਗਿਆ ਜੀ ਸੋਨਾਲੀਕਾ ਸੱਠ, ਸੱਠ ਐਚ ਪੀ ਚ ਤੇ ਦੋ ਹਜ਼ਾਰ ਵੀਹ ਮਾਡਲ ਹੈ। ਟਰੈਕਟਰ ਦੇ ਟਾਇਰ ਹੈਗੇ ਜੀ ਪਚਾਸੀ ਨੱਬੇ ਪੈਸੇ ਸੋਲਾਂ ਨੌ ਅਠਾਈ ਦੇ, ਲੋਹੇ ਦੇ ਵੇਟ ਬੂਟ ਲੱਗੇ ਹੋਏ ਆ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ, ਪੂਰਾ ਸਾਫ਼ ਟਰੈਕਟਰ ਹੈ। ਦੋ ਹਜ਼ਾਰ ਵੀਹ ਮਾਡਲ ਹੈ, ਛੇ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਇਹਦਾ ਤੇ ਬਠਿੰਡੇ ਦਾ ਨੰਬਰ ਹੈ ਟਰੈਕਟਰ ਦਾ, ਫਸਟ ਓਨਰ ਹੈ ਤੇ ਥ੍ਰੀ ਸਪੀਡ ਚੇਂਜਰ ਵਾਲਾ ਟਰੈਕਟਰ ਹੈ ਜੀ ਇਹ। ਇਸ ਤੋਂ ਬਾਅਦ ਫਿਰ ਆ ਗਿਆ ਜੀ ਸੱਠ ਪਚਵੰਜਾ, ਦੋ ਹਜ਼ਾਰ ਪੰਦਰਾਂ ਮਾਡਲ, ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਰੇਟ ਹੈ ਇਹਦਾ। ਟਰੈਕਟਰ ਦੇ ਟਾਇਰ ਹੈਗੇ ਜੀ ਅਗਲੇ ਪਚੱਤਰ ਪੈਸੇ, ਪਿਛਲੇ ਟਾਇਰ ਪਚਾਸੀ ਨੱਬੇ ਪੈਸੇ ਹੈ ਜੀ, ਨੱਬੇ ਪਚਾਨਵੇਂ ਪੈਸੇ ਬੀ ਕੇ ਟੀ ਦੇ, ਸੋਲਾਂ ਨੌ ਅਠਾਈ ਦੇ, ਟੂ ਸਪੀਡ ਹੈ ਇਹ ਟਰੈਕਟਰ। ਇਹ ਵੀ ਪੂਰਾ ਸਾਫ਼ ਹੈ, ਸੱਠ ਪਚਵੰਜਾ ਫਾਰਮ ਟਰੈਕ। ਇਸ ਤੋਂ ਬਾਅਦ ਫਿਰ ਆ ਗਿਆ ਜੀ ਮਹਿੰਦਰਾ ਪੰਜ ਸੌ ਪਚਵੰਜਾ ਪਾਵਰ ਪਲੱਸ, ਸਤਵੰਜਾ ਐਚ ਪੀ ਦੇ ਵਿੱਚ ਹੈ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਪੰਜ ਲੱਖ ਵੀਹ ਹਜ਼ਾਰ ਰੁਪਇਆ ਰੇਟ ਹੈ। ਟਰੈਕਟਰ ਦੇ ਟਾਇਰ ਨੱਬੇ ਪਚਾਨਵੇਂ ਪੈਸੇ ਚਾਰੇ, ਸੋਲਾਂ ਨੌ ਅਠਾਈ ਦੇ, ਸਤਵੰਜਾ ਐਚ ਪੀ ਦੇ ਵਿੱਚ ਹੈ। ਇਹਦੇ ਤੇ ਲੋਨ ਲੂਨ ਕਾਫੀ ਹੋ ਜਾਊਗਾ, ਚਾਰ ਸਵਾ ਚਾਰ ਲੱਖ ਰੁਪਈਆ ਲੋਨ ਹੋ ਜੂ, ਸਿਬਲ ਸਹੀ ਹੋਵੇ ਬੰਦੇ ਦਾ। ਤੇ ਇਸ ਤੋਂ ਬਾਅਦ ਫਿਰ ਆ ਗਿਆ ਜੀ ਅੱਠ ਸੌ ਪਚਵੰਜਾ, ਦੋ ਹਜ਼ਾਰ ਚੌਦਾਂ ਮਾਡਲ ਹੈ, ਟਰੈਕਟਰ ਇਹ ਵੀ ਪੂਰਾ ਸਾਫ਼ ਹੈ, ਅਗਲੇ ਟਾਇਰ ਜਮਾਂ ਨਵੇਂ ਹੈ, ਪਿਛਲੇ ਟਾਇਰ ਅੱਸੀ ਪੈਸੇ, ਚੌਦਾਂ ਨੌ ਅਠਾਈ ਦੇ। ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਏ ਰੇਟ ਹੈ, ਚਾਰ ਸਟਾਰ। ਕੰਡੀਸ਼ਨ ਤੁਸੀਂ ਚੈੱਕ ਕਰ ਲਓ। ਇਸ ਤੋਂ ਬਾਅਦ ਫਿਰ ਆ ਗਿਆ ਜੀ ਬਵੰਜਾ ਦਸ ਜੌਂਡੀਅਰ, ਤਰਵੰਜਾ ਦਸ ਜੌਂਡੀਅਰ, ਦੋ ਹਜ਼ਾਰ ਅਠਾਰਾਂ ਮਾਡਲ। ਟਰੈਕਟਰ ਦੇ ਟਾਇਰ ਨਵੇਂ ਹੈਗੇ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਛੇ ਲੱਖ ਤੇ ਪੈਂਤੀ ਹਜ਼ਾਰ ਰੁਪਏ ਰੇਟ ਹੈ, ਤਿੰਨ ਸਪੀਡ ਦੇ ਵਿੱਚ ਹੈ। ਕੰਡੀਸ਼ਨ ਤੁਸੀਂ ਚੈੱਕ ਕਰ ਲਓ, ਹਰਿਆਣੇ ਦਾ ਨੰਬਰ ਹੈ, ਐਨ ਓ ਸੀ ਮਿਲ ਜੂ। ਤਰਵੰਜਾ ਦਸ ਜੌਂਡੀਅਰ। ਇਸ ਤੋਂ ਬਾਅਦ ਫਿਰ ਆ ਗਿਆ ਜੀ ਬਵੰਜਾ ਦਸ ਜੌਂਡੀਅਰ ਗੇਅਰ ਪ੍ਰੋ, ਦੋ ਹਜ਼ਾਰ ਤੇਈ ਮਾਡਲ ਹੈ। ਟਰੈਕਟਰ ਦੇ ਟਾਇਰ ਨੱਬੇ ਪਚਾਨਵੇਂ ਪੈਸੇ ਹੈ ਜੀ, ਐਮ ਆਰ ਪਿਛਲੇ ਐਮ ਆਰ ਐਫ ਦੇ, ਅਗਲੇ ਗੁੱਡੀਅਰ ਦੇ। ਬਵੰਜਾ ਦਸ, ਤੇਈ ਮਾਡਲ, ਸੱਤ ਲੱਖ ਪਚਾਸੀ ਹਜ਼ਾਰ ਰੁਪਇਆ ਰੇਟ ਹੈ। ਟਰੈਕਟਰ ਪੂਰਾ ਸਾਫ਼ ਹੈ ਵੀ, ਗੇਅਰ ਪ੍ਰੋ ਚਾਰ ਸਪੀਡ ਦੇ ਵਿੱਚ ਹੈ। ਇਸ ਤੋਂ ਬਾਅਦ ਫਿਰ ਆ ਗਈ ਅਰਜਨ ਨੋਵੋ ਛੇ ਸੌ ਪੰਜ D I I, top ਵਾਲਾ ਮਾਡਲ ਹੈ, ਤਿੰਨ ਸਪੀਡ, ਬਿਨਾਂ ਚੇਂਜਰ ਵਾਲਾ। ਟਰੈਕਟਰ ਦੇ ਟਾਇਰ ਹੈ ਜੀ ਅੱਸੀ ਪਚਾਸੀ ਪੈਸੇ ਨਾਲ ਦੇ ਤੇ ਸਾਰਾ ਓਰੀਜਨਲ ਹੈ ਵੀ। ਦੋ ਹਜ਼ਾਰ ਵੀਹ ਮਾਡਲ ਹੈ, ਛੇ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ। ਦੋ ਹਜ਼ਾਰ ਵੀਹ ਮਾਡਲ, ਇਹ ਵੀ ਪੂਰਾ ਸਾਫ ਸੁਥਰਾ ਟਰੈਕਟਰ ਹੈ, ਨੋਵੋ ਅਰਜਨ ਛੇ ਸੌ ਪੰਜ D I I। ਇਹ ਆ ਗਿਆ ਚਾਰ ਸੌ ਪਚਾਸੀ ਆਇਸ਼ਰ, ਦੋ ਹਜ਼ਾਰ ਅਠਾਰਾਂ ਮਾਡਲ ਹੈ, ਚਾਰ ਲੱਖ ਪੰਤਾਲੀ ਹਜ਼ਾਰ ਰੁਪਇਆ ਰੇਟ ਹੈ, ਪਾਵਰ ਸਟੀਅਰਿੰਗ, ਟਰੈਕਟਰ ਦੇ ਟਾਇਰ ਪਚੱਤਰ ਅੱਸੀ ਪੈਸੇ। ਤੇ ਉਸ ਤੋਂ ਬਾਅਦ ਆ ਗਈ ਛੱਤੀ ਤੀਹ ਨਿਊ ਹੋਲੈਂਡ, ਦੋ ਹਜ਼ਾਰ ਦੋ ਮਾਡਲ ਹੈ, ਦੋ ਲੱਖ ਤੇ ਨੱਬੇ ਹਜ਼ਾਰ ਰੁਪਇਆ ਰੇਟ ਹੈ ਟਰੈਕਟਰ ਦਾ। ਟਰੈਕਟਰ ਦੇ ਟਾਇਰ ਸੋਲਾਂ ਨੌ ਅਠਾਈ ਦੇ, ਪਚੱਤਰ ਅੱਸੀ ਪੈਸੇ। ਕੰਡੀਸ਼ਨ ਟਰੈਕਟਰ ਦੀ ਚੈੱਕ ਕਰ ਲਓ। ਇਸ ਤੋਂ ਬਾਅਦ ਫਿਰ ਆ ਗਿਆ ਜੀ ਫਾਰਮ ਟਰੈਕ ਸੱਠ E P I, super Max E P I। Tractor ਦੇ ਟਾਇਰ ਹੈਗੇ ਜੀ ਪਚੱਤਰ ਅੱਸੀ ਪੈਸੇ, ਚੌਦਾਂ ਨੌ ਅਠਾਈ ਦੇ, ਦੋ ਹਜ਼ਾਰ ਤੇਰਾਂ ਮਾਡਲ ਹੈ, ਚਾਰ ਲੱਖ ਰੁਪਈਆ ਰੇਟ ਹੈ ਇਸਦਾ, ਫਾਰਮ ਟਰੈਕ ਸੱਠ E P I। ਇਸ ਤੋਂ ਬਾਅਦ ਫਿਰ ਆਪਣੇ ਕੋਲ ਖੜਾ ਜੀ ਸਵਰਾਜ ਅੱਠ ਸੌ ਪਚਵੰਜਾ, ਦੋ ਹਜ਼ਾਰ ਪੰਦਰਾਂ ਮਾਡਲ ਹੈ ਤੇ ਪੰਜ ਲੱਖ ਪੰਤਾਲੀ ਹਜ਼ਾਰ ਰੁਪਈਆ ਰੇਟ ਹੈ। ਟਰੈਕਟਰ ਦੇ ਟਾਇਰ ਨੱਬੇ ਪੈਸੇ ਹੈ ਜੀ। ਕੰਡੀਸ਼ਨ ਤੁਸੀਂ ਚੈੱਕ ਕਰ ਲਓ ਟਰੈਕਟਰ ਦੀ, ਚਾਰ ਸਟਾਰ ਹੈ। ਇਸ ਤੋਂ ਬਾਅਦ ਫਿਰ ਆ ਗਿਆ ਜੀ ਅੱਠ ਸੌ ਪਚਵੰਜਾ ਸਵਰਾਜ, ਦੋ ਹਜ਼ਾਰ ਪੰਦਰਾਂ ਮਾਡਲ, ਪੰਜ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਰੇਟ ਹੈ।
ਦੋ ਹਜ਼ਾਰ ਪੰਦਰਾਂ ਮਾਡਲ, ਪੰਜ ਲੱਖ ਪੰਦਰਾਂ ਹਜ਼ਾਰ ਰੁਪਏ ਰੇਟ ਹੈ, ਪੰਜਾਬ ਦਾ ਨੰਬਰ ਹੈ। ਤੇ ਇਸ ਤੋਂ ਬਾਅਦ ਫਿਰ ਆ ਗਿਆ ਜੀ ਸੋਨਾਲੀਕਾ ਸੱਤ ਸੌ ਪੰਜਾਹ, ਮਾਡਲ ਹੈਗਾ ਜੀ ਦੋ ਹਜ਼ਾਰ ਉੱਨੀ, ਪੰਜ ਲੱਖ ਤੇ ਪੰਤਾਲੀ ਹਜ਼ਾਰ ਰੁਪਏ ਰੇਟ ਹੈ ਇਸਦਾ। ਟੌਪ ਵਾਲਾ ਮਾਡਲ ਹੈ। ਟਰੈਕਟਰ ਦੇ ਟਾਇਰ ਹੈਗੇ ਜੀ ਨੱਬੇ ਪੈਸੇ, ਸੋਲਾਂ ਨੌ ਅਠਾਈ ਦੇ ਪਿਛਲੇ ਟਾਇਰ, ਦੋ ਸਪੀਡ ਦੇ ਵਿੱਚ ਹੈ। ਜਿਹੜਾ ਇਹ ਖੜਾ ਵੀਰੇ, ਇਹ ਹੈਗਾ ਦੋ ਹਜ਼ਾਰ ਤੇਰਾਂ ਮਾਡਲ, ਚਾਰ ਲੱਖ ਤੇ ਨੱਬੇ ਹਜ਼ਾਰ ਰੁਪਏ ਰੇਟ ਹੈ, ਦੋ ਹਜ਼ਾਰ ਤੇਰਾਂ ਮਾਡਲ ਹੈ, ਸਵਰਾਜ ਕਿਰਲੋਸਕਰ ਇੰਜਨ ਹੈ। ਸੌਰੀ, ਕਿਰਲੋਸਕਰ ਨਹੀਂ, ਕਿਰਲੋਸਕਰ ਤੇਰਾਂ ਮਾਡਲ ਹੈ, ਦੋ ਹਜ਼ਾਰ ਚੌਦਾਂ ਮਾਡਲ ਹੈ, ਚਾਰ ਲੱਖ ਤੇ ਅੱਸੀ ਹਜ਼ਾਰ ਰੁਪਏ ਰੇਟ ਹੈ ਇਹਦਾ। ਪੰਜ ਲੱਖ ਪੰਤਾਲੀ ਹਜ਼ਾਰ ਰੁਪਏ ਰੇਟ ਹੈ, ਦੋ ਹਜ਼ਾਰ ਉੱਨੀ ਮਾਡਲ ਹੈ ਸੋਨਾਲੀਕਾ। ਤੇ ਇਸ ਤੋਂ ਬਾਅਦ ਆਪਣੇ ਕੋਲੇ ਅੱਠ ਸੌ ਪਚਵੰਜਾ ਇੱਕ ਦੋ ਹਜ਼ਾਰ ਤੇਰਾਂ ਮਾਡਲ ਖੜਾ ਕਿਰਲੋਸਕਰ ਇੰਜਨ ਦੇ ਵਿੱਚ, ਤੇ ਸੋਨਾਲੀਕਾ ਖੜੇ ਇੱਕ ਦੋ ਹੋਰ, ਅਰਜਨ ਖੜਾ, ਹੋਰ ਟਰੈਕਟਰ ਕਾਫੀ ਖੜੇ ਆਪਣੇ ਕੋਲੇ ਤੇ ਆ ਜਾਣਗੇ ਅੱਜ ਸ਼ਾਮ ਤਾਈਂ। ਤੇ ਕਿਸੇ ਵੀਰ ਨੇ ਇਹਨਾਂ ਚੋਂ ਟਰੈਕਟਰ ਕੋਈ ਖਰੀਦਣਾ ਹੋਵੇ, ਕੋਈ ਵਿੱਚ ਕਟਾਉਣਾ ਹੋਵੇ, ਆਪਾਂ ਨੂੰ ਟਰੈਕਟਰ ਵਿੱਚ ਵੀ ਕੱਟਿਆ ਜਾਊਗਾ। ਅੱਗੇ ਆਹ ਦੇਖੋ ਭਰਾਵੋ, ਆਪਣੇ ਨੌਰਿਆਂ ਦੇ ਵਿੱਚ ਖੜੇ ਆ ਟਰੈਕਟਰ, ਤੇ ਜਿਹੜਾ ਵੀ ਟਰੈਕਟਰ ਮੰਗੋਗੇ ਉਹੀ ਮਿਲ ਜੂਗਾ। ਸੱਠ ਪਚਵੰਜਾ ਚੌਦਾਂ ਮਾਡਲ ਆ ਗਿਆ ਜੀ, ਛੱਤੀ ਤੀਹ ਬਾਰਾਂ ਮਾਡਲ ਆ ਗਿਆ ਨਿਊ ਹੋਲੈਂਡ ਟਰਬੋ ਵਾਲਾ, ਫਿਰ ਸੱਠ ਪਚਵੰਜਾ ਆ ਗਿਆ ਜੀ ਚੌਦਾਂ ਮਾਡਲ, ਫਿਰ ਫਾਰਮ ਟਰੈਕ ਸੱਠ ਈ ਪੀ ਆਈ ਆ ਗਿਆ ਤੇਰਾਂ ਮਾਡਲ, ਫਿਰ ਅੱਠ ਸੌ ਪਚਵੰਜਾ ਆ ਗਿਆ ਜੀ ਚੌਦਾਂ ਮਾਡਲ, ਫਿਰ ਪਿੱਛੇ ਖੜਾ ਪੰਦਰਾਂ ਮਾਡਲ ਅੱਠ ਸੌ ਪਚਵੰਜਾ ਇੱਕ, ਫਿਰ ਚੌਦਾਂ ਖੜਾ, ਤੇ ਵਾਧੂ ਖੜੇ ਆ ਜੀ। ਆ ਦੇਖ ਲਓ ਤੁਸੀਂ, ਭਰੇ ਖੜੇ ਆ ਸ਼ੋਰੂਮ ਨੌਰੇ ਆਪਣੇ ਸ਼ੋਰੂਮ ਤੋਂ ਬਿਨਾਂ। ਫਿਰ ਸੋਨਾਲੀਕਾ ਪੈਂਤੀ ਆ ਗਿਆ ਜੀ ਵੀਹ ਮਾਡਲ, ਤਿੰਨ ਪਚਾਸੀ ਡਿਮਾਂਡ ਹੈ। ਫਿਰ ਸੋਨਾਲੀਕਾ ਪੰਦਰਾਂ ਮਾਡਲ ਆ ਗਿਆ ਜੀ ਚਾਰ ਪੰਤਾਲੀ ਸੱਤ ਸੌ ਪੰਜਾਹ ਦਾ। ਫਿਰ ਅਰਜਨ ਛੇ ਸੌ ਪੰਜ ਆ ਗਿਆ ਜੀ ਦੋ ਹਜ਼ਾਰ ਇੱਕੀ ਮਾਡਲ, ਛੇ ਲੱਖ ਪੰਤਾਲੀ ਹਜ਼ਾਰ ਰੁਪਈਆ। ਫਿਰ ਸੋਨਾਲੀਕਾ ਸੱਤ ਸੌ ਪੰਜਾਹ ਦੋ ਹਜ਼ਾਰ ਚੌਦਾਂ ਮਾਡਲ ਆਰ ਐਕਸ ਪੰਜਾਬ ਨੰਬਰ। ਫਿਰ ਸੱਤ ਸੌ ਪੰਜਾਹ ਆ ਗਿਆ ਜੀ ਅਠਾਰਾਂ ਮਾਡਲ ਸਿਕੰਦਰ ਵਾਲਾ ਪੀ ਵੀ ਬਾਈ ਦਾ ਨੰਬਰ ਦਾ, ਪੰਜ ਲੱਖ ਪੈਂਹਠ ਹਜ਼ਾਰ ਰੁਪਈਆ। ਫਿਰ ਸੱਤ ਸੌ ਪੈਂਤੀ ਸਵਰਾਜ ਆ ਗਿਆ ਜੀ, ਤੇ ਫਿਰ ਆ ਗਿਆ ਜੀ ਛਪੰਜਾ ਵੀਹ ਫੋਰ ਵੀਲ। ਫਿਰ ਪਿੱਛੇ ਖੜਾ ਨਿਊ ਹੋਲੈਂਡ ਪਚਵੰਜਾ ਸੌ ਜੀ, ਫਿਰ ਅੱਠ ਸੌ ਪਚਵੰਜਾ ਖੜਾ ਜੀ, ਫਿਰ ਪਚਵੰਜਾ ਸੌ ਹੋਲੈਂਡ ਜੀ, ਫਿਰ ਸੱਤ ਸੌ ਪੈਂਤੀ ਸਵਰਾਜ, ਫਿਰ ਨੌ ਸੌ ਤਰੇਹਠ ਸਵਰਾਜ ਜੀ ਵੀਹ ਮਾਡਲ। ਕਾਫੀ ਖੜੇ ਟਰੈਕਟਰ ਆਪਣੇ, ਭਰੇ ਖੜੇ ਆ ਨੌਰੇ ਵੀ ਜੀ। ਜਿਹੜਾ ਵੀ ਟਰੈਕਟਰ ਮੰਗੋਗੇ ਉਹੀ ਟਰੈਕਟਰ ਮਿਲ ਜੂਗਾ। ਕੇਰਾਂ ਤਲਵੰਡੀ ਸਾਬੋ ਪਹੁੰਚੋ ਤੁਸੀਂ। ਸ਼ੋਰੂਮ ਤੋਂ ਇਲਾਵਾ ਨੌਰਿਆਂ ਦੇ ਵਿੱਚ ਵੀ ਆਪਣੇ ਟਰੈਕਟਰ ਕਾਫੀ ਖੜੇ ਆ ਜੀ, ਤੇ ਇੱਧਰ ਵੀ ਕਾਫੀ ਖੜੇ ਆ ਜੀ। ਫਾਰਮ ਟਰੈਕ ਸੱਠ ਈ ਪੀ ਆਈ ਸੁਪਰ ਮੈਕਸ ਜੀ।
ਦੋ ਹਜ਼ਾਰ ਸਤਾਰਾਂ ਮਾਡਲ ਜੀ, ਚਾਰ ਲੱਖ ਸੱਠ ਹਜ਼ਾਰ ਰੁਪਈਆ। ਫਿਰ ਅੱਠ ਸੌ ਪਚਵੰਜਾ ਸਵਰਾਜ ਜੀ, ਦੋ ਹਜ਼ਾਰ ਚੌਦਾਂ ਮਾਡਲ, ਚਾਰ ਲੱਖ ਸੱਠ ਹਜ਼ਾਰ ਰੁਪਈਆ। ਫਿਰ ਅੱਠ ਸੌ ਪਚਵੰਜਾ ਸਵਰਾਜ ਪੰਜ ਸਟਾਰ, ਦੋ ਹਜ਼ਾਰ ਅਠਾਰਾਂ ਮਾਡਲ ਜੀ, ਉੱਨੀ ਮਾਡਲ ਸੌਰੀ, ਛੇ ਲੱਖ ਦਸ ਹਜ਼ਾਰ ਰੁਪਈਆ। ਫਿਰ ਅੱਠ ਸੌ ਪਚਵੰਜਾ ਸਵਰਾਜ, ਦੋ ਹਜ਼ਾਰ ਵੀਹ ਮਾਡਲ, ਛੇ ਲੱਖ ਪੰਤਾਲੀ ਹਜ਼ਾਰ ਰੁਪਈਆ। ਫਿਰ ਛੱਤੀ ਸੌ ਦੋ ਨਿਊ ਹਾਲੈਂਡ ਆ ਗਿਆ ਜੀ, ਆਲ ਰਾਊਂਡਰ, ਦੋ ਹਜ਼ਾਰ ਅਠਾਰਾਂ ਮਾਡਲ, ਚਾਰ ਲੱਖ ਪਚਾਸੀ ਹਜ਼ਾਰ ਰੁਪਈਆ। ਫਿਰ ਪੰਜ ਸੌ ਪਝੱਤਰ ਮਹਿੰਦਰਾ ਆ ਗਿਆ ਜੀ, ਪੰਜ ਲੱਖ ਪੱਚੀ ਹਜ਼ਾਰ ਰੁਪਈਆ। ਫਿਰ ਇਸ ਤੋਂ ਇਲਾਵਾ ਕਾਫੀ ਖੜ੍ਹੇ ਟਰੈਕਟਰ। ਜਦੋਂ ਤੁਸੀਂ ਪਹੁੰਚੋਗੇ ਤਲਵੰਡੀ ਸਾਬੋ, ਤਖਤ ਸ੍ਰੀ ਦਮਦਮਾ ਸਾਹਿਬ, ਕਾਫੀ ਟਰੈਕਟਰ ਦਿਖਾ ਦਿਆਂਗੇ ਤੁਹਾਨੂੰ। ਫਿਰ ਤਰਵੰਜਾ ਦਸ ਖੜ੍ਹਾ ਜੀ ਅੱਗੇ, ਫਾਰਮ ਟਰੈਕ ਪੰਤਾਲੀ, ਦੋ ਹਜ਼ਾਰ ਸੱਤ ਮਾਡਲ, ਦੋ ਪੰਤਾਲੀ, ਸੋਨਾਲੀਕਾ ਸੱਠ ਐਮ ਐਮ। ਫਿਰ ਅੱਠ ਸੌ ਪਚਵੰਜਾ ਥ੍ਰੀ ਸਪੀਡ, ਫਿਰ ਅੱਠ ਸੌ ਪਚਵੰਜਾ ਰਿਵਰਸ ਪੀਟੀਓ, ਟਾਇਰ ਨਵੇਂ, ਗਿਆਰਾਂ ਮਾਡਲ, ਤਿੰਨ ਅਠਾਸੀ। ਫਿਰ ਸੱਠ ਐਮ ਐਮ ਖੜ੍ਹਾ ਜੀ, ਦੋ ਹਜ਼ਾਰ ਨੌ ਮਾਡਲ, ਦੋ ਲੱਖ ਸੱਠ ਪੈਂਹਠ ਹਜ਼ਾਰ ਰੁਪਈਆ। ਫਿਰ ਸੱਤ ਸੌ ਤੀਹ ਸੋਨਾਲੀਕਾ ਜੀ। ਟਰੈਕਟਰ ਇੱਥੇ ਵੀ ਕਾਫੀ ਖੜ੍ਹੇ ਆ ਜੀ ਗਡਾਊਨਾਂ ਦੇ ਵਿੱਚ, ਆਪਣੇ ਨੌਰਿਆਂ ਦੇ ਵਿੱਚ ਵਾਧੂ ਟਰੈਕਟਰ ਖੜ੍ਹੇ ਆ ਜੀ। ਜਿਹੜਾ ਵੀ ਮੰਗੋਗੇ ਉਹੀ ਮਿਲ ਜੂਗਾ। ਸ਼ੋਰੂਮ ਤੋਂ ਇਲਾਵਾ ਆਪਣੇ ਕੋਲ ਇੱਥੇ ਟਰੈਕਟਰ ਕਾਫੀ ਖੜ੍ਹੇ ਆ। ਜਿਹੜਾ ਵੀ ਲੈਣਾ ਹੋਇਆ ਤਾਂ ਆਪਣੇ ਨਾਲ ਕੰਟੈਕਟ ਕਰ ਲਿਓ ਵੀਰੋ ਆਪਣੇ ਨੰਬਰ 'ਤੇ, ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ, ਅਠਾਸੀ ਜ਼ੀਰੋ ਪੱਚੀ ਚਾਰ ਜ਼ੀਰੋ ਚਾਰ, ਇਹ ਆਪਣਾ ਮੋਬਾਈਲ ਨੰਬਰ ਹੈ ਜੀ। ਵੀਡੀਓ ਚੰਗੀ ਲੱਗੀ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ ਦੋਸਤੋ। ਅੱਗੇ ਹੋਰ ਵੀਡੀਓ ਲੈ ਕੇ ਆਵਾਂਗੇ, ਤਦ ਤੱਕ ਲਈ ਧੰਨਵਾਦ ਦੋਸਤੋ।